ਭਾਰਤ ਦੇ ਕਿਸਾਨਾਂ ਦੀ ਯੂਰਪੀਅਨ ਕਿਸਾਨਾਂ ਦੇ ਨਾਲ ਕੀ ਸਾਂਝ ਹੈ? ਕੀ ਉਹਨਾਂ ਦੀ ਸਾਂਝ ਕੋਈ ਡੂੰਘੀ ਹੈ? ਕੀ ਉਹਨਾਂ ਦੇ ਜਿਹੜੇ ਮਸਲੇ ਨੇ ਇੱਕੋ ਜਿਹੇ ਨੇ, ਸਾਂਝੇ ਨੇ, ਦਰਪੇਸ਼ ਮੁਸ਼ਕਲਾਂ ਨੇ? ਤੇ ਕੀ ਜੇ ਭਾਰਤ ਦੇ ਵਿੱਚ ਖੇਤੀ ਲਾਹੇਵੰਦ ਧੰਦਾ ਜਾਂ ਕਿੱਤਾ ਨਹੀਂ ਹੈ, ਤੇ ਯੂਰਪੀਅਨ ਜਾਂ ਯੂਰਪੀ ਲੋਕ ਜਿਹੜੇ ਕਿਸਾਨ ਉੱਥੇ ਉਹੀ ਸਮੱਸਿਆਵਾਂ ਨੇ ਜਿਹੜੀਆਂ ਭਾਰਤ ਦੇ ਕਿਸਾਨਾਂ ਦੇ ਨਾਲ। ਸ਼ੰਭੂ ਬਾਰਡਰ ਹੋਵੇ, ਸਿੰਘੂ ਬਾਰਡਰ ਹੋਵੇ, ਟਿਕਰੀ ਬਾਰਡਰ ਹੋਵੇ, ਉਹ ਅੰਦੋਲਨ ਨੂੰ ਲੈ ਕੇ ਯੂਰਪੀਅਨ ਕਿਸਾਨਾਂ ਦੀ ਕੀ ਸਾਂਝ ਹੈ, ਡੂੰਘੀ ਸਾਂਝ, ਇਸ ਬਾਰੇ ਅਸੀਂ ਗੱਲ ਕਰਾਂਗੇ। ਅਸਲ ਦੇ ਵਿੱਚ Oxford University ਦੇ ਨਾਮੀ Prof Pritam Singh ਹੋਣਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। Prof Pritam Singh ਹੋਣੀ ਇੱਕ ਦੇਸ਼ ਵਿਦੇਸ਼ ਦੇ ਜਾਣੇ ਮਾਣੇ ਪ੍ਰੋਫੈਸਰ ਨੇ, ਜਿਹੜੇ Oxford University UK ਦੇ ਵਿੱਚ ਵਿਜ਼ਿਟਿੰਗ ਸਕਾਲਰ ਦੇ ਤੌਰ ਤੇ ਪ੍ਰੋਫੈਸਰ ਨੇ, ਤੇ ਉਹਨਾਂ ਨੇ ਇਸ ਮਸਲੇ ਦੇ ਵਿੱਚ ਆਪਣੇ ਵਿਚਾਰ ਸਾਂਝੇ ਕੀਤੇ ਨੇ, ਜਿਹੜੇ ਅਸੀਂ ਤੁਹਾਡੇ ਨਾਲ ਪੜ੍ਹ ਕੇ ਸੁਣਾ ਰਹੇ ਨੇ, ਸਾਂਝੇ ਕਰ ਰਹੇ ਨੇ। ਜੋ ਕੁਝ ਉਹਨਾਂ ਨੇ ਲਿਖਿਆ, ਜੋ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਉਹ ਅਸੀਂ ਹੂਬਹੂ ਜਿਹੜੀ ਆ ਸ਼ਬਦਾਂ ਦੇ ਰਾਹੀਂ ਸਾਂਝ ਪਾਵਾਂਗੇ। ਉਹ ਲਿਖਦੇ ਨੇ ਕਿ ਯੂਰਪੀ ਅਤੇ ਭਾਰਤੀ ਕਿਸਾਨੀ ਅੰਦੋਲਨ ਦੀ ਡੂੰਘੀ ਸਾਂਝ। ਦੱਸਦੇ ਨੇ Prof Pritam Singh ਹੋਣੀ ਕਿ ਵਰਤਮਾਨ ਵਿੱਚ ਕੌਮਾਂਤਰੀ ਪੱਧਰ ਤੇ ਚੱਲ ਰਹੇ ਸੰਘਰਸ਼ਾਂ ਵਿੱਚ 2020-2021 ਦਾ ਭਾਰਤੀ ਕਿਸਾਨੀ ਸੰਘਰਸ਼ 13 ਮਹੀਨੇ ਚੱਲਿਆ, ਜਿਸ ਨੇ ਐਗਰੋ ਬਿਜ਼ਨਸ ਕਾਰਪੋਰੇਸ਼ਨ ਦੇ ਖੇਤੀ ਹਥਿਆਉਣ ਦੇ ਕੇਂਦਰ ਦੇ ਕੇਂਦਰੀਕਰਨ ਏਜੰਡੇ ਵਾਲੇ ਤਿੰਨ ਕਾਨੂੰਨਾਂ ਖਿਲਾਫ ਜਿੱਤ ਪ੍ਰਾਪਤ ਕੀਤੀ। ਇਹ ਸੰਘਰਸ਼ ਸ਼ਾਨਦਾਰ ਤਰੀਕੇ ਦੇ ਨਾਲ ਲੜਿਆ ਤੇ ਜਿੱਤਿਆ ਗਿਆ ਸੀ। ਇਸ ਨੇ ਦੁਨੀਆ ਭਰ ਵਿੱਚ ਸਰਮਾਏਦਾਰੀ ਖਿਲਾਫ ਖਾਸ ਤੌਰ ਤੇ ਕਿਸਾਨੀ ਸੰਘਰਸ਼ਾਂ ਨੂੰ ਇੱਕ ਅਨੋਖੀ ਹੱਲਾਸ਼ੇਰੀ, ਭਾਰਤ ਤੇ ਸੇਧ ਦਿੱਤੀ ਹੈ। ਇੱਕ ਵਾਕਿਆ ਮੈਨੂੰ ਕਦੇ ਵੀ ਨਹੀਂ ਭੁੱਲਦਾ। Oxford University ਦੇ ਵਿਦਿਆਰਥੀਆਂ ਨੇ ਕੋਵਿਡ ਬੰਦਸ਼ਾਂ ਲੱਗੀਆਂ ਹੋਣ ਦੇ ਬਾਵਜੂਦ ਯੂਨੀਵਰਸਿਟੀ ਦੇ ਪਾਰਕ ਵਿੱਚ ਕਿਸਾਨੀ ਪੱਖੀ ਇਕੱਠ ਦਾ ਸੱਦਾ ਦਿੱਤਾ। ਮੈਨੂੰ ਉਸ ਇਕੱਤਰਤਾ ਤੇ ਮੁੱਖ ਬੁਲਾਰੇ ਵਜੋਂ ਬੋਲਣ ਦੀ ਬੇਨਤੀ ਕੀਤੀ ਗਈ। ਮੈਂ ਜਦ ਬੋਲ ਰਿਹਾ ਸੀ ਤਾਂ ਨਾਲ ਚੱਲਦੀ ਸੜਕ ਤੇ ਇੱਕ ਵੱਡਾ ਟਰੈਕਟਰ ਟੈਂਕਰ ਆ ਕੇ ਖੜ੍ਹਾ ਹੋ ਗਿਆ, ਜਿਸ ਤੇ ਇੱਕ ਵੱਡਾ ਬੈਨਰ ਲੱਗਿਆ ਹੋਇਆ ਸੀ, "I support Indian farmers", ਮੈਂ ਭਾਰਤੀ ਕਿਸਾਨਾਂ ਦੀ ਹਮਾਇਤ ਕਰਦਾ ਹਾਂ। ਉਸ ਟੈਂਕਰ ਦਾ ਡਰਾਈਵਰ ਬਾਹਰ ਨਿਕਲਿਆ ਤੇ ਉਸੇ ਤਰ੍ਹਾਂ ਇੱਕ ਹੋਰ ਬੈਨਰ ਹੱਥ ਵਿੱਚ ਫੜ ਕੇ ਲੈਕਚਰ ਸੁਣਨ ਵਾਲਿਆਂ ਵਿੱਚ ਸ਼ਾਮਲ ਹੋ ਗਿਆ। ਲੈਕਚਰ ਤੇ ਇਕੱਤਰਤਾ ਖਤਮ ਹੋਣ ਤੋਂ ਬਾਅਦ ਮੈਂ ਉਸ ਨੂੰ ਪੁੱਛਿਆ ਉਹਦੇ ਬਾਰੇ। ਉਸ ਨੇ ਬੜੇ ਉਤਸ਼ਾਹ ਨਾਲ ਦੱਸਿਆ ਕਿ ਉਹ Oxford ਦੇ ਨੇੜੇ ਇੱਕ ਪਿੰਡ ਵਿੱਚ ਕਿਸਾਨ ਹੈ। ਉਸ ਦਾ ਪਰਿਵਾਰ ਕਈ ਪੀੜ੍ਹੀਆਂ ਤੋਂ ਖੇਤੀ ਨਾਲ ਜੁੜਿਆ ਹੋਇਆ ਅਤੇ ਭਾਰਤੀ ਕਿਸਾਨੀ ਦੇ ਸੰਘਰਸ਼ ਤੋਂ ਉਹ ਬਹੁਤ ਪ੍ਰਭਾਵਿਤ ਹੋਇਆ। ਉਹਦੀ ਜਾਣਕਾਰੀ ਮੁਤਾਬਕ ਕਿਸਾਨਾਂ ਨੇ ਪਹਿਲੀ ਵਾਰ ਇਕੱਠੇ ਹੋ ਕੇ ਖੇਤੀ ਵਿਰੋਧੀ ਨੀਤੀਆਂ ਨੂੰ ਚੁਣੌਤੀ ਦਿੱਤੀ ਹੈ ਅਤੇ ਉਹ ਅੱਜ ਦੇ ਇਕੱਠ ਬਾਰੇ ਜਾਣਨ ਤੋਂ ਬਾਅਦ ਇਸ ਸੰਘਰਸ਼ ਦੀ ਆਪਣੇ ਤੌਰ ਤੇ ਮਦਦ ਕਰਨ ਆਇਆ।
ਇਸ ਅੰਗਰੇਜ਼ ਕਿਸਾਨ ਦਾ ਭਾਰਤ ਜਾਂ ਪੰਜਾਬ ਨਾਲ ਕੋਈ ਪਰਿਵਾਰਕ ਸਬੰਧ ਨਹੀਂ ਹੈ। ਭਾਰਤੀ ਕਿਸਾਨਾਂ ਨਾਲ ਅੰਗਰੇਜ਼ ਕਿਸਾਨ ਦੀ ਹਮਦਰਦੀ ਇਸ ਗੱਲ ਦਾ ਪ੍ਰਗਟਾਵਾ ਸੀ ਕਿ ਕਿਸਾਨੀ ਸੰਘਰਸ਼ ਨੇ ਦੁਨੀਆ ਭਰ ਵਿੱਚ ਖੇਤੀ ਨਾਲ ਜੁੜੇ ਲੋਕਾਂ ਦੇ ਮਨਾਂ ਵਿੱਚ ਕਿਸਾਨ ਤੇ ਖੇਤ ਵਿਰੋਧੀ ਸਿਆਸੀ ਅਤੇ ਆਰਥਿਕ ਨਿਜ਼ਾਮ ਦੇ ਉਲਟ ਪਨਪੈਂਦੇ ਵਿਚਾਰਾਂ ਤੇ ਸੋਚ ਨੂੰ ਇੱਕ ਲਹਿਰ ਵਿੱਚ ਬਦਲ ਦਿੱਤਾ ਸੀ। ਯੂਰਪ ਵਿੱਚ ਬੜੀ ਤੇਜ਼ੀ ਨਾਲ ਉੱਭਰੀ ਕਿਸਾਨ ਲਹਿਰ ਖੇਤੀ ਵਿਰੋਧੀ ਨੀਤੀਆਂ ਖਿਲਾਫ ਉੱਭਰੇ ਸਮਾਜਿਕ ਵਰਤਾਰੇ ਦਾ ਹਿੱਸਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਕੱਲੇ ਯੂਰਪ ਨਹੀਂ, ਸਗੋਂ ਦੁਨੀਆ ਦੇ ਬਾਕੀ ਖਿੱਤਿਆਂ ਵਿੱਚ ਵੀ ਭਾਰਤ ਦੇ ਕਿਸਾਨੀ ਅੰਦੋਲਨ ਦੇ ਉਭਾਰ ਨੇ ਨਵੀਂ ਚੇਤਨਤਾ ਪੈਦਾ ਕੀਤੀ ਹੈ। ਯੂਰਪ ਅਤੇ ਭਾਰਤ ਵਿੱਚ ਆਰਥਿਕ ਤੌਰ ਤੇ ਬਹੁਤ ਇਤਿਹਾਸਕ ਫਰਕ ਹਨ, ਪਰ ਫਿਰ ਵੀ ਇਹਨਾਂ ਦੋਵਾਂ ਖਿੱਤਿਆਂ ਵਿੱਚ ਉੱਭਰੀ ਕਿਸਾਨੀ ਲਹਿਰ ਵਿੱਚ ਡੂੰਘੀਆਂ ਸਾਂਝਾਂ ਵੀ ਹਨ। ਯੂਰਪ ਪੂੰਜੀਵਾਦੀ ਦੇ ਵਿਕਾਸ ਦੇ ਆਖਰੀ ਪੜਾਅ ਤੇ ਪਹੁੰਚ ਚੁੱਕਾ, ਜਿੱਥੇ ਪੂੰਜੀਵਾਦੀ ਦਾ ਹੋਰ ਵਿਕਾਸ ਆਰਥਿਕ, ਸਮਾਜਿਕ ਅਤੇ ਵਾਤਾਵਰਣਿਕ ਵਿਨਾਸ਼ ਦੇ ਰੂਪ ਵਿੱਚ ਪ੍ਰਗਟ ਹੋਵੇਗਾ। ਖੇਤੀ ਅਤੇ ਕਿਸਾਨੀ ਦੀ ਦੁਰਦਸ਼ਾ ਯੂਰਪ ਦੇ ਵਿੱਚ ਇਸ ਵਿਕਾਸਮਈ ਦਿਸ਼ਾ ਨੂੰ ਪ੍ਰਤੱਖ ਦਰਸਾਉਂਦੀ ਹੈ। ਭਾਰਤ ਪੂੰਜੀਵਾਦੀ ਦੇ ਵਿਕਾਸ ਵੱਲ ਪੈਰ ਧਰ ਰਿਹਾ ਤੇ ਖੇਤੀ ਤੇ ਕਿਸਾਨੀ ਦੀ ਵਿਗੜ ਰਹੀ ਸਥਿਤੀ ਵਿੱਚ ਵਿਕਾਸ ਮਾਰਗ ਦੇ ਖਤਰਨਾਕ ਸਿੱਟਿਆਂ ਨੂੰ ਦਰਸਾਉਂਦੀ ਹੈ। ਹੁਣ ਇਹ ਸਵਾਲ ਪੈਦਾ ਹੁੰਦਾ ਕਿ ਅਖੌਤੀ ਵਿਕਾਸ ਮਾਡਲ ਦੇ ਅਲੱਗ-ਅਲੱਗ ਪੜਾਵਾਂ ਵਿੱਚ ਖੜੇ ਇਹਨਾਂ ਦੋਵਾਂ ਖਿੱਤਿਆਂ ਵਿੱਚ ਖੇਤੀਬਾੜੀ ਤੇ ਕਿਸਾਨੀ ਦੀ ਦੁਰਦਸ਼ਾ ਕਿਉਂ ਹੈ? ਇਸ ਦਾ ਮੁੱਖ ਕਾਰਨ ਹੈ ਅਰਥ ਸ਼ਾਸਤਰ ਦਾ ਫੇਲ ਹੋ ਰਿਹਾ ਇਹ ਸਿਧਾਂਤ ਕਿ ਆਰਥਿਕ ਤਰੱਕੀ ਦਾ ਮਤਲਬ ਵੱਧ ਰਹੀ GDP। ਇਸ ਨਾਕਾਮ ਹੋ ਰਹੇ ਆਰਥਿਕ ਸਿਧਾਂਤ ਵਿੱਚ ਹੀ ਗਲਤ ਆਰਥਿਕ ਨੀਤੀਆਂ ਗਲਤ ਨਿਕਲੀਆਂ ਨੇ, ਜਿਨ੍ਹਾਂ ਨੇ ਕਿਸਾਨਾਂ ਨੂੰ ਹੁਣ ਸੰਘਰਸ਼ ਕਰਨ ਲਈ ਮਜਬੂਰ ਕਰ ਦਿੱਤਾ ਹੈ। ਇਹ ਸਿਧਾਂਤ ਅਰਥ ਸ਼ਾਸਤਰ ਦੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ ਹੈ, ਜੋ ਹੁਣ ਫੇਲ ਹੋ ਰਿਹਾ। ਦਰਅਸਲ ਇਸ ਸਿਧਾਂਤ ਨੇ ਹਾਲੇ ਤੱਕ ਵੱਧ ਰਹੇ ਆਰਥਿਕ ਵਿਕਾਸ ਦੀਆਂ ਹੱਦਾਂ ਨੂੰ ਨਹੀਂ ਸੀ ਪਛਾਣਿਆ ਤੇ ਇਸ ਵਿਚਾਰ ਵਿੱਚ ਧਰਮ ਵਾਂਗੂ ਵਿਸ਼ਵਾਸ ਜਗਾਇਆ ਸੀ ਕਿ ਆਰਥਿਕ ਵਿਕਾਸ ਹਮੇਸ਼ਾ ਹੁੰਦਾ ਰਹੇਗਾ ਅਤੇ ਹਰ ਆਉਣ ਵਾਲੀ ਪੀੜ੍ਹੀ ਪਿਛਲੀ ਪੀੜ੍ਹੀ ਨਾਲੋਂ ਆਰਥਿਕ ਪੱਖੋਂ ਹੀ ਨਹੀਂ, ਸਗੋਂ ਰੂਹਾਨੀਅਤ ਪੱਖੋਂ ਵੀ ਖੁਸ਼ਹਾਲ ਹੋਵੇਗੀ। ਇਸ ਨਾਕਾਮ ਹੋ ਰਹੇ ਆਰਥਿਕ ਸਿਧਾਂਤ, ਇਸ ਤੇ ਆਧਾਰਿਤ ਆਰਥਿਕ ਨੀਤੀਆਂ ਦੇ ਵਿਨਾਸ਼ਕਾਰੀ ਸਿੱਟਿਆਂ ਬਾਰੇ ਹੋਰ ਹੀ ਨਵੀਂ ਖੋਜ ਨੇ ਇਹ ਗੱਲ ਸਾਹਮਣੇ ਲਿਆਂਦੀ ਹੈ ਕਿ ਆਰਥਿਕ ਵਿਕਾਸ ਦੀਆਂ ਦੋ ਮੁੱਖ ਹੱਦਾਂ ਹਨ, ਕੁਦਰਤੀ ਤੇ ਸਮਾਜਿਕ। ਜਦੋਂ ਆਰਥਿਕ ਵਿਕਾਸ ਇਹਨਾਂ ਕੁਦਰਤੀ ਹੱਦਾਂ ਨੂੰ ਬਰਬਾਦੀ ਸਾਹਮਣੇ ਲਿਆਉਣ ਲੱਗਦੀ ਹੈ, ਜਦੋਂ ਆਰਥਿਕ ਵਿਕਾਸ ਹੱਦਾਂ ਨੂੰ ਪਾਰ ਕਰ ਜਾਂਦਾ ਹੈ, ਤਾਂ ਉਸ ਨਾਲ ਸਮਾਜਿਕ ਭੰਨ ਤੋੜ ਤੇ ਗਿਰਾਵਟ ਹੋਣ ਲੱਗਦੀ ਹੈ। ਇਹ ਮਾਰੂ ਆਰਥਿਕ ਵਿਕਾਸ ਮਾਡਲ ਕੁਦਰਤੀ ਹੱਦਾਂ ਪਾਰ ਕਰ ਚੁੱਕਾ ਹੈ, ਜੋ ਇਹਨਾਂ ਦੋ ਮੁੱਖ ਸਿੱਟਿਆਂ ਤੋਂ ਸਾਹਮਣੇ ਆ ਰਿਹਾ। ਆਲਮੀ ਜਲਵਾਯੂ ਤਬਦੀਲੀ, ਗਲੋਬਲ ਕਲਾਈਮੇਟ ਚੇਂਜ ਅਤੇ ਜੈਵ ਵਿਭਿੰਨਤਾ ਦਾ ਨੁਕਸਾਨ। ਇਹ ਵਿਕਾਸ ਮਾਡਲ ਸਮਾਜਿਕ ਹੱਦਾਂ ਵੀ ਪਾਰ ਕਰ ਚੁੱਕਾ ਹੈ।
ਜੋ ਇਸ ਪੱਖੋਂ ਸਾਹਮਣੇ ਆ ਰਿਹਾ ਹੈ। ਵੱਧ ਰਹੀ ਆਰਥਿਕ ਨਾ ਬਰਾਬਰੀ ਅਤੇ ਉਸ ਤੋਂ ਪੈਦਾ ਹੋਣ ਵਾਲੇ ਸਮਾਜਿਕ ਝਗੜੇ ਤੇ ਸੱਭਿਆਚਾਰ ਗਿਰਾਵਟ। ਇਹ ਵਿਕਾਸ ਮਾਡਲ ਇਸ ਵਿਸ਼ਵਾਸ ਤੇ ਆਧਾਰਿਤ ਹੈ ਕਿ ਵਿਕਾਸ ਕਰਨ ਲਈ ਖੇਤੀ ਨੂੰ ਦਬਾ ਕੇ ਉਦਯੋਗੀਕਰਨ ਕਰਨਾ ਜ਼ਰੂਰੀ ਹੈ ਤੇ ਉਸ ਤੋਂ ਅੱਗੇ ਸੇਵਾਵਾਂ ਖੇਤਰ ਵਿੱਚ ਸ਼ਾਮਲ ਹੋਣਾ ਹੈ। ਇਸ ਘਾਤਕ ਮਾਡਲ ਦਾ ਸਿਧਾਂਤਕ ਸ਼ਿਕਾਰ ਸਿਰਫ ਪੂੰਜੀਵਾਦੀ ਨਿਜ਼ਾਮ ਹੀ ਨਹੀਂ ਹੈ, ਸਗੋਂ ਇਸ ਮਾਡਲ ਕਾਰਨ ਸੋਵੀਅਤ ਯੂਨੀਅਨ ਵਿੱਚ 1930ਵੀਆਂ ਵਿੱਚ ਕਿਸਾਨੀ ਦੇ ਬੜੇ ਪੱਧਰ ਤੇ ਕਤਲੇਆਮ ਹੋਇਆ ਸੀ। ਇਸ ਵਿਕਾਸ ਮਾਡਲ ਦੀਆਂ ਕਮਜ਼ੋਰੀਆਂ ਸਾਹਮਣੇ ਆਉਣ ਨਾਲ ਪੂੰਜੀਪਤੀ ਵਿਕਾਸ ਦੇ ਕੁਝ ਸਮਰਥਕ ਇਸ ਗੱਲ ਵੱਲ ਮੁੜ ਰਹੇ ਕਿ ਇਸ ਵਿੱਚ ਤਬਦੀਲੀਆਂ ਕਰਨ ਦੀ ਲੋੜ ਹੈ, ਕਿਉਂਕਿ ਇਹ ਮਾਡਲ ਸਾਨੂੰ ਕੁਦਰਤੀ ਬਰਬਾਦੀ ਵੱਲ ਲੈ ਜਾਏਗਾ, ਪਰ ਉਹਨਾਂ ਦੀ ਸੋਚ ਸਮਾਜਿਕ ਨਾ ਬਰਾਬਰੀ ਦਾ ਹੱਲ ਨਹੀਂ ਕਰਦੀ। ਵਿਚਾਰਕ ਪੱਧਰ ਤੇ ਸਭ ਤੋਂ ਵਧੀਆ ਇਹ ਸਿਧਾਂਤ ਉੱਭਰਿਆ ਕਿ ਸੋਵੀਅਤ ਯੂਨੀਅਨ ਵਿੱਚ ਅਪਣਾਏ ਗਲਤ ਤਰੀਕਿਆਂ ਤੋਂ ਸਿੱਖ ਕੇ ਸਮਾਜਵਾਦੀ ਸੋਚਵਾਨ ਇਸ ਦਿਸ਼ਾ ਵੱਲ ਵੱਧ ਰਹੇ ਈਕੋ ਸੋਸ਼ਲਿਸਟ ਵਾਤਾਵਰਨ ਸਮਾਜਵਾਦ ਜਿਸ ਨੂੰ ਕਹਿੰਦੇ ਮਾਰਗ ਦੀ ਲੋੜ ਹੈ, ਜੋ ਕੁਦਰਤੀ ਪੱਖੀ ਤੇ ਸਮਾਜਿਕ ਬਰਾਬਰੀ ਤੇ ਆਧਾਰਿਤ ਹੋਵੇ। ਯੂਰਪ ਤੇ ਭਾਰਤ ਦੇ ਕਿਸਾਨੀ ਸੰਘਰਸ਼ਾਂ ਦੀ ਸਭ ਤੋਂ ਵੱਡੀ ਇਤਿਹਾਸਕ ਦੇਣ ਹੈ ਕਿ ਇਹ ਸਭ ਨੂੰ ਇਹ ਸੋਚਣ ਅਤੇ ਇਸ ਸੰਬੰਧੀ ਨੀਤੀਆਂ ਬਣਾਉਣ ਲਈ ਮਜਬੂਰ ਕਰ ਰਹੇ ਨੇ। ਕੁਦਰਤ ਤੇ ਸਮਾਜ ਨੂੰ ਤਬਾਹੀ ਤੋਂ ਬਚਾਉਣ ਲਈ ਖੇਤੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਜੋ ਧਰਤੀ ਨਾਲ ਜੁੜੀ ਹੋਈ ਹੈ। ਯੂਰਪ ਅਤੇ ਭਾਰਤ ਦੇ ਕਿਸਾਨੀ ਸੰਘਰਸ਼ਾਂ ਦੀ ਡੂੰਘੀ ਸਾਂਝ ਦੀਆਂ ਜੜ੍ਹਾਂ ਖੇਤੀ ਬਾਰੇ ਇਸ ਨਵੀਂ ਸੋਚ ਨਾਲ ਜੁੜੀਆਂ ਹਨ। ਖੇਤੀ ਤੇ ਕਿਸਾਨੀ ਨੂੰ ਬਚਾਉਣਾ ਕੁਦਰਤੀ ਖੇਤੀ ਅਤੇ ਕਿਸਾਨ ਨੂੰ ਬਚਾਉਣਾ ਕੁਦਰਤ ਤੇ ਸਮਾਜ ਨੂੰ ਬਚਾਉਣਾ ਹੈ। ਖੇਤੀ ਤੇ ਕਿਸਾਨੀ ਦੀ ਬਰਬਾਦੀ ਦਾ ਰਾਸਤਾ ਕੁਦਰਤ ਤੇ ਸਮਾਜ ਦੀ ਬਰਬਾਦੀ ਦਾ ਰਸਤਾ ਹੈ। ਇਸ ਦੂਰੀ ਤੇ ਇੱਕ ਦੂਜੇ ਨਾਲ ਜੁੜੀ ਬਰਬਾਦੀ ਨੂੰ ਰੋਕਣ ਲਈ ਇਹ ਕਿਸਾਨੀ ਲਹਿਰਾਂ ਇੱਕ ਨਵੀਂ ਉਮੀਦ ਪੈਦਾ ਕਰ ਰਹੀਆਂ ਨੇ। ਇਹ ਵਿਚਾਰ ਪ੍ਰੋਫੈਸਰ ਪ੍ਰੀਤਮ ਸਿੰਘ ਹੋਣਾਂ ਦੇ ਨੇ, ਜਿਹੜੇ visiting scholar Wolfson College, Oxford University, UK, ਮਤਲਬ ਇੰਗਲੈਂਡ ਵਿੱਚ ਲਗਾਤਾਰ ਪੜ੍ਹਾ ਰਹੇ ਨੇ, ਤੇ ਉਹਨਾਂ ਨੇ ਜਿਹੜੇ ਵਿਚਾਰ ਸਾਂਝੇ ਕੀਤੇ ਨੇ ਉਹ ਅਗਾਂਹ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਿ ਇਸ ਮਸਲੇ ਵਿੱਚ ਪੰਜਾਬ ਦਾ ਕਿਸਾਨ ਹੀ ਨਹੀਂ, ਦੇਸ਼ ਦਾ ਕਿਸਾਨ ਹੀ, ਇੱਥੋਂ ਤੱਕ ਕਿ ਯੂਰਪ ਦਾ ਕਿਸਾਨ ਵੀ ਜਿਹੜੀਆਂ ਨੀਤੀਆਂ ਨੇ ਸਾਮਰਾਜਵਾਦੀ ਨੀਤੀਆਂ ਤੋਂ ਕਿੰਨਾ ਪਰੇਸ਼ਾਨ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab.